ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਪਿਛਲੇ 4-5 ਘੰਟਿਆਂ ਤੋਂ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ ਦੇ ਅਕੋਰਡਿੰਗ ਸਕੂਲਾਂ ਕਾਲਜਾਂ ਦੇ ਵਿੱਚ ਸਟਾਫ ਦੀ ਭਰਤੀ ਸੰਬੰਧੀ ਪੰਜਾਬ ਦੇ ਸਿੱਖਿਆ ਮੰਤਰੀ ਦੁਆਰਾ ਇੱਕ ਵੱਡਾ ਐਲਾਨ ਕੀਤਾ ਗਿਆ, ਜਿਸ ਅਕੋਰਡਿੰਗ ਸਰਕਾਰੀ ਕਾਲਜਾਂ ਦੇ ਵਿੱਚ ਪ੍ਰੋਫੈਸਰਾਂ ਦੀ ਭਰਤੀ ਕੀਤੀ ਜਾਊਗੀ, ਪ੍ਰਾਇਮਰੀ ਸਕੂਲਾਂ ਦੇ ਵਿੱਚ ETT ਟੀਚਰਾਂ ਦੀ ਭਰਤੀ ਕੀਤੀ ਜਾਊਗੀ ਅਤੇ ਮਾਸਟਰ ਕਾਡਰ ਟੀਚਰਾਂ ਦੀ ਭਰਤੀ ਕੀਤੀ ਜਾਊਗੀ। ਕਾਫੀ ਸਾਰੇ ਸਾਥੀਆਂ ਨੇ ਪੁੱਛਿਆ ਕਿ ਸਰ, ਇਹਦੇ ਬਾਰੇ ਦੱਸਿਆ ਜਾਵੇ। ਕੁਝ ਸਟੂਡੈਂਟ ਤਾਂ ਖੁਸ਼ ਵੀ ਹੋ ਰਹੇ ਸੀਗੇ ਇਸ ਨਿਊਜ਼ ਨੂੰ ਵੇਖ ਕੇ, ਕਿਉਂਕਿ ਜਦੋਂ ਇਹੋ ਜਿਹੀ ਕੋਈ ਪੋਜ਼ਿਟਿਵ ਨਿਊਜ਼ ਵੇਖਣ ਨੂੰ ਮਿਲਦੀ ਹੈ ਤਾਂ ਆਪਣੇ ਅੰਦਰ ਮੋਟੀਵੇਸ਼ਨ ਆ ਜਾਂਦੀ ਹੈ ਐਂਡ ਆਪਾਂ ਸਟੱਡੀ ਵੀ ਬਹੁਤ ਵਧੀਆ ਤਰੀਕੇ ਨਾਲ ਕਰਦੇ ਹਾਂ। ਸੋ ਇਹਦੇ ਬਾਰੇ ਹੀ ਡਿਸਕਸ ਕਰਨ ਜਾ ਰਹੇ ਹਾਂ ਐਂਡ ਇਸ ਗੱਲ ਨੂੰ ਵੀ ਸਮਝਾਂਗੇ ਕਿ ਇਹ ਜਿਹੜੀ ਅਪਡੇਟ ਤੁਹਾਨੂੰ ਵੇਖਣ ਨੂੰ ਮਿਲ ਰਹੀ ਹੈ, ਸਿੱਖਿਆ ਮੰਤਰੀ ਦੁਆਰਾ ਕਦੋਂ ਇਹੋ ਜਿਹੀਆਂ ਗੱਲਾਂ ਕਹੀਆਂ ਗਈਆਂ। ਸੋ ਤੁਸੀਂ ਵੇਖ ਪਾ ਰਹੇ ਹੋ, ਇੱਕ ਕਟਿੰਗ ਹੈਗੀ ਆ ਨਿਊਜ਼ਪੇਪਰ ਦੀ, ਜਿੱਥੇ ਲਿਖਿਆ ਹੋਇਆ, ਸਕੂਲ ਆਫ ਹੈਪੀਨੈਸ 'ਚ ਤਬਦੀਲ ਹੋਣਗੇ ਸੂਬੇ ਦੇ 100 ਪ੍ਰਾਇਮਰੀ ਸਕੂਲ, 15 ਅਗਸਤ ਤੱਕ ਸ਼ੁਰੂ ਹੋਣਗੇ 13 ਨਵੇਂ ਸਕੂਲ ਆਫ ਐਮੀਨੈਂਸ, ਹਰਜੋਤ ਬੈਂਸ। ਤੇ ਇਹ ਪੰਜਾਬ ਦੇ ਆਪਣੇ ਸਿੱਖਿਆ ਮੰਤਰੀ ਹੈਗੇ ਆ, ਇਹਨਾਂ ਦੁਆਰਾ ਮੀਡੀਆ ਰਾਹੀਂ ਗੱਲਬਾਤ ਕੀਤੀ ਗਈ, ਜਿੱਥੇ ਮੀਡੀਆ ਦੇ ਜਿਹੜੇ ਸਪੋਕਸਪਰਸਨ ਹੁੰਦੇ ਆ, ਉਹਨਾਂ ਦੁਆਰਾ ਕੁਝ ਸਵਾਲ ਪੁੱਛੇ ਗਏ ਐਂਡ ਇਹਨਾਂ ਦੀ ਵਿਜ਼ਿਟ ਸੀਗੀ ਲੁਧਿਆਣਾ ਦੇ ਵਿੱਚ। ਬੁੱਧਵਾਰ ਦੀ ਗੱਲ ਹੈਗੀ ਆ। ਤੁਸੀਂ ਵੇਖ ਸਕਦੇ ਹੋ ਕਿ ਬੁੱਧਵਾਰ ਨੂੰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਮੈਰੀਟੋਰੀਅਸ ਰੈਜ਼ੀਡੈਂਸ਼ੀਅਲ ਸਕੂਲ 'ਚ ਆਯੋਜਿਤ ਸੂਬਾ ਪੱਧਰੀ ਸਮਰ ਕੋਚਿੰਗ ਕੈਂਪ ਦਾ ਜਾਇਜ਼ਾ ਲੈਣ ਪਹੁੰਚੇ ਸੀਗੇ। ਸੋ ਇਸ ਦੌਰਾਨ ਇਹਨਾਂ ਨੇ ਸਟੂਡੈਂਟਸ ਨਾਲ ਗੱਲਬਾਤ ਕੀਤੀ, ਜਿਹੜਾ ਸਟੂਡੈਂਟ ਦਾ ਐਕਸਪੀਰੀਅੰਸ ਹੈਗਾ ਉਹਨਾਂ ਗੱਲਾਂ ਨੂੰ ਸੁਣਿਆ ਐਂਡ ਇੱਥੇ ਕੁਝ ਗੱਲਾਂ ਵੀ ਇਹਨਾਂ ਦੁਆਰਾ ਕਹੀਆਂ ਗਈਆਂ ਕਿ ਫਿਨਲੈਂਡ ਦੇ ਵਿੱਚ ਟ੍ਰੇਨਿੰਗ ਨੂੰ ਜਾਣਗੇ ਸਕੂਲ ਹੈੱਡ ਅਤੇ ਸਟਾਫ। ਬਟ ਜਿਹੜੀ ਮੇਨ ਗੱਲ ਆਪਾਂ ਕਰਨ ਜਾ ਰਹੇ ਹਾਂ ਕਿ ਜਿਹੜੀ ਰਿਕਰੂਟਮੈਂਟ ਸੰਬੰਧੀ ਇਹਨਾਂ ਵੱਲੋਂ ਗੱਲਾਂ ਕਹੀਆਂ ਗਈਆਂ। ਸੋ ਤੁਸੀਂ ਵੇਖ ਸਕਦੇ ਹੋ, ਇਸ ਕਟਿੰਗ ਦੇ ਵਿੱਚ ਇੱਕ ਛੋਟੀ ਜਿਹੀ ਕਟਿੰਗ ਤੁਸੀਂ ਵੇਖ ਪਾ ਰਹੇ ਹੋ ਕਿ ਕਾਲਜਾਂ 'ਚ ਜਲਦ ਹੋਵੇਗੀ ਪ੍ਰੋਫੈਸਰਾਂ ਦੀ ਭਰਤੀ। ਸੋ ਜਿਹੜਾ ਵੀ ਤੁਸੀਂ ਨਿਊਜ਼ ਪੋਰਟਲ ਵਗੈਰਾ ਵੇਖ ਰਹੇ ਹੋ, ਇੱਥੋਂ ਹੀ ਇਹਨਾਂ ਖਬਰਾਂ ਨੂੰ ਚੁੱਕਿਆ ਗਿਆ ਹੈ। ਸੋ ਤੁਸੀਂ ਇੱਥੇ ਵੇਖ ਸਕਦੇ ਹੋ ਕਿ ਕਾਲਜਾਂ 'ਚ ਜਲਦ ਹੋਵੇਗੀ ਪ੍ਰੋਫੈਸਰਾਂ ਦੀ ਭਰਤੀ। ਮੀਡੀਆ ਰਾਹੀਂ ਗੱਲਬਾਤ ਕਰਦੇ ਟਾਈਮ ਪੰਜਾਬ ਦੇ ਸਿੱਖਿਆ ਮੰਤਰੀ ਦੁਆਰਾ ਕਿਹਾ ਗਿਆ ਕਿ ਸੂਬੇ ਭਰ ਦੇ ਜਿਹੜੇ ਸਰਕਾਰੀ ਕਾਲਜ ਵਿੱਚ ਸਟਾਫ ਦੀ ਕਮੀ ਨੂੰ ਦੂਰ ਕਰਨ ਦੇ ਲਈ ਸਰਕਾਰ ਕੰਮ ਕਰ ਰਹੀ ਹੈ, ਜਿਹਦੇ ਵਿੱਚ 646 ਪ੍ਰੋਫੈਸਰਾਂ ਦੀ ਜਿਹੜੀ ਭਰਤੀ ਹੈਗੀ ਆ, ਉਹ ਛੇਤੀ ਕੀਤੀ ਜਾਊਗੀ। ਐਂਡ ਇਸ ਰਿਗਾਰਡਿੰਗ ਵੀ ਮੈਂ ਤੁਹਾਨੂੰ ਪਹਿਲਾਂ ਅਪਡੇਟ ਦਿੱਤੀ ਹੋਈ ਹੈ ਕਿ ਪ੍ਰਮੋਸ਼ਨਾਂ ਦੀ ਜਿਹੜੀ ਗੱਲ ਹੈਗੀ ਹੈ, ਇਹਦਾ ਪ੍ਰੋਸੈਸ ਆਲਰੇਡੀ ਤੇਜ਼ੀ ਨਾਲ ਚੱਲ ਰਿਹਾ ਐਜੂਕੇਸ਼ਨ ਡਿਪਾਰਟਮੈਂਟ ਪੰਜਾਬ ਦੇ ਵਿੱਚ। ਬਟ ਇੱਥੇ ਇੱਕ ਲਾਈਨ ਇਹਨਾਂ ਨੇ ਸਹੀ ਜਿਹੀ ਨਹੀਂ ਲਿਖੀ ਹੋਈ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਇੱਥੇ ਲਿਖਿਆ ਹੋਇਆ ਕਿ ਇਸ ਤੋਂ ਇਲਾਵਾ ਵਿਭਾਗ 7000 ਪ੍ਰਾਇਮਰੀ, 6000 ETT, ਕਿਉਂਕਿ ਪ੍ਰਾਇਮਰੀ ਅਤੇ ETT teacher ਇੱਕੋ ਹੀ ਹੁੰਦੇ ਆ। ਬਟ ਮੰਨ ਲੈਂਦੇ ਆ ਕਿ ਹੋ ਸਕਦਾ ਇਹਨਾਂ ਨੇ 7000 ਪ੍ਰਾਇਮਰੀ ਸਕੂਲਾਂ ਦੀ ਗੱਲ ਕੀਤੀ ਹੋਵੇ, ਬਟ ਆਪਣੇ ਪੰਜਾਬ ਦੇ ਵਿੱਚ ਠੀਕ ਹੈ 12-13 ਹਜ਼ਾਰ ਆਪਣੇ ਪ੍ਰਾਇਮਰੀ ਸਕੂਲ ਹੈਗੇ ਆ, ਬਟ 7000 ਸਕੂਲਾਂ ਦੇ ਵਿੱਚ 6000 ETT teacher ਦੀ ਭਰਤੀ, ਇਹ ਵੀ ਗੱਲ ਸਮਝ ਤੋਂ ਬਾਹਰ ਹੈ। ਇਸ ਗੱਲ ਨੂੰ ਮੰਨ ਲੈਂਦੇ ਆ ਕਿ ਚਲੋ ਠੀਕ ਹੈ, ਮਾਸਟਰ ਕਾਡਰ ਦੀ ਜਿਹੜੀ ਰਿਕਰੂਟਮੈਂਟ ਹੈਗੀ ਆ 6000 ਤੱਕ ਆ ਸਕਦੀ ਹੈ ਭਵਿੱਖ ਦੇ ਵਿੱਚ। ਬਟ ਇਹ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਕਿ ਜਿਹੜੇ ਵੀ ਮੀਡੀਆ ਪਰਸਨ ਸੀਗੇ, ਉਹਨਾਂ ਨੂੰ ਇਸ ਗੱਲ ਦੀ ਪ੍ਰੋਪਰ ਜਾਣਕਾਰੀ ਨਹੀਂ ਹੋਣੀ ਐਂਡ ਹੋ ਸਕਦਾ ਗੱਲਬਾਤ ਕਰਦੇ ਰਾਹੀਂ ਉਹਨਾਂ ਨੂੰ ਕੁਝ ਪ੍ਰੋਪਰ ਸੁਣਿਆ ਨਾ ਹੋਊਗਾ, ਜਿਹਦੇ ਕਰਕੇ ਇਹ ਜਿਹੜੀ ਕਨਫਿਊਜ਼ਨ ਹੈਗੀ ਆ, ਇਹ ਵੇਖਣ ਨੂੰ ਮਿਲ ਰਹੀ ਹੈ। ਬਟ ਅੰਦਾਜ਼ਾ ਫਿਰ ਵੀ ਲਗਾਇਆ ਜਾ ਸਕਦਾ ਕਿ ਲਗਭਗ ਇੰਨੀਆਂ ਪੋਸਟਾਂ ETT cadre ਦੇ ਵਿੱਚ ਵੀ ਆ ਸਕਦੀਆਂ ਨੇ। ਐਂਡ ਬਾਕੀ ਕਾਫੀ ਸਾਰੇ ਸਾਥੀ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਐਗਜ਼ੈਕਟ ਤੇ ਐਕੂਰੇਟ ਇਨਫੋਰਮੇਸ਼ਨ ਚਾਹੀਦੀ ਹੁੰਦੀ ਹੈ। ਕੁਝ ਗੱਲਾਂ ਦੇ ਜਿਹੜੇ ਜਵਾਬ ਹੈਗੇ ਆ ਜੀ, ਟੂ the point ਨਹੀਂ ਦਿੱਤੇ ਜਾ ਸਕਦੇ ਹੁੰਦੇ। ਸੋ ਜਿਹਦੇ ਕਰਕੇ ਆਪਾਂ ਮੀਡੀਆ ਦੇ ਵਿੱਚ ਜਿਹੜੀਆਂ ਖਬਰਾਂ ਚੱਲਦੀਆਂ ਨੇ ਜਾਂ ਫਿਰ ਦਫ਼ਤਰ ਦੇ ਵਿੱਚ ਕੋਈ ਲੈਟਰ ਆਉਂਦਾ ਆ, ਸੋ ਉਸ ਅਕੋਰਡਿੰਗ ਹੀ ਆਪਾਂ ਤੁਹਾਨੂੰ ਜਾਣਕਾਰੀ ਪ੍ਰੋਵਾਈਡ ਕਰਵਾ ਸਕਦੇ ਹਾਂ। ਐਂਡ ਜਦੋਂ ਆਪਾਂ ਨੂੰ ਅੰਦਾਜ਼ਾ ਲੱਗ ਜਾਂਦਾ ਆ ਕਿ ਇੰਨੀਆਂ ਪੋਸਟਾਂ ਆਉਣਗੀਆਂ, ਸੋ ਇਸ ਅਕੋਰਡਿੰਗ ਆਪਾਂ ਆਪਣੇ ਪੇਪਰ ਦੀ ਤਿਆਰੀ ਵਧੀਆ ਢੰਗ ਨਾਲ ਕਰ ਸਕਦੇ ਹਾਂ ਐਂਡ ਉਮੀਦ ਕਰ ਸਕਦੇ ਹਾਂ ਕਿ ਫਿਊਚਰ ਦੇ ਵਿੱਚ ਜਿਹੜੀਆਂ ਤੁਹਾਨੂੰ ਵੈਕੈਂਸੀਜ਼ ਹੈਗੀਆਂ ਨੇ ਜੀ, ਇਹ ਵੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਇੱਥੇ ਇਹਨਾਂ ਨੇ ਲੈਕਚਰਰ ਦੀ ਕੋਈ ਗੱਲ ਨਹੀਂ ਕੀਤੀ, ਕਿਉਂਕਿ ਕਾਫੀ ਸਾਰੇ ਸਾਥੀ ਪੁੱਛ ਵੀ ਰਹੇ ਸੀ ਕਿ ਸਰ, ਇਹਦੇ ਵਿੱਚ ਲੈਕਚਰਰ ਦਾ ਤਾਂ ਮੈਂਸ਼ਨ ਹੀ ਨਹੀਂ ਕੀਤਾ ਉਹਨਾਂ ਨੇ। ਸੋ ਬਿਲਕੁਲ ਫਿਊਚਰ ਦੇ ਵਿੱਚ ਇਹ ਗੱਲ ਤਾਂ ਨਹੀਂ ਹੋਣ ਲੱਗੀ ਕਿ ਲੈਕਚਰਰ ਦੀਆਂ ਵੈਕੈਂਸੀਜ਼ ਨਾ ਆਉਣ। ਰੀਸੈਂਟਲੀ 343 ਲੈਕਚਰਰ ਦੀਆਂ ਵੈਕੈਂਸੀਜ਼ ਰੱਦ ਕੀਤੀਆਂ ਗਈਆਂ ਸੀਗੀਆਂ, ਬਟ ਇਹਦਾ ਮਤਲਬ ਇਹ ਨਹੀਂ ਕਿ ਫਿਊਚਰ ਦੇ ਵਿੱਚ ਲੈਕਚਰਰ ਕਾਡਰ ਦੀਆਂ ਜਿਹੜੀਆਂ ਵੈਕੈਂਸੀਜ਼ ਨੇ ਜਾਂ ਫਿਰ ਜਿਹੜੇ ਲੈਕਚਰਰ ਟੀਚਰ ਹੈਗੇ ਨੇ, ਉਹਨਾਂ ਦੀ ਕੋਈ ਜ਼ਰੂਰਤ ਨਹੀਂ ਹੈਗੀ ਸਕੂਲਾਂ ਦੇ ਵਿੱਚ। ਉਹਨਾਂ ਦੀ ਜ਼ਰੂਰਤ ਵੀ ਬਹੁਤ ਹੈਗੀ ਆ ਐਂਡ ਫਿਊਚਰ ਦੇ ਵਿੱਚ ਤੁਹਾਨੂੰ ਵੈਕੈਂਸੀਜ਼ ਵੀ ਵੇਖਣ ਨੂੰ ਮਿਲਣਗੀਆਂ। ਬਾਕੀ ਆਫੀਸ਼ੀਅਲੀ ਕੋਈ ਵੀ ਅਪਡੇਟ ਆਉਂਦੀ ਹੈ ਤਾਂ ਉਹਦੇ ਰਿਗਾਰਡਿੰਗ Updates ਪ੍ਰਾਪਤ ਕਰਦੇ ਰਹਿਣ ਲਈ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ, ਕਿਉਂਕਿ ਕਾਫੀ ਸਾਰੇ ਸਾਥੀ ਵੀਡੀਓਜ਼ ਨੂੰ ਵੇਖ ਲੈਂਦੇ ਆ, ਉਹਨਾਂ ਨੂੰ ਬਾਅਦ ਵਿੱਚ ਨਹੀਂ ਪਤਾ ਲੱਗਦਾ ਕਿ ਆਪਾਂ ਨੂੰ ਇਹੋ ਜਿਹੀ ਇਨਫੋਰਮੇਸ਼ਨ ਮਿਲਣੀ ਕਿੱਥੋਂ ਹੈ। ਸੋ ਦੋਸਤੋ, ਵੀਡੀਓ ਨੂੰ ਤਾਂ ਤੁਸੀਂ ਲਾਈਕ ਕਰਨਾ ਹੀ ਹੈ, ਬਾਕੀ ਤੁਹਾਡਾ ਜਿਹੜਾ ਸੁਜੈਸ਼ਨ ਹੈ ਵੀਡੀਓਜ਼ ਰਿਗਾਰਡਿੰਗ, ਤੁਸੀਂ ਉਹ ਵੀ ਕਮੈਂਟ ਕਰ ਸਕਦੇ ਹੋ ਐਂਡ ਤੁਸੀਂ ਆਪ ਦਾ ਸਵਾਲ ਵੀ ਪੁੱਛ ਸਕਦੇ ਹੋ। ਜੇਕਰ ਮੈਨੂੰ ਤੁਹਾਡੇ ਸਵਾਲ ਦਾ ਜਵਾਬ ਦਾ ਪਤਾ ਹੋਊਗਾ ਤੇ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਸਵਾਲ ਦਾ ਆਨਸਰ ਦਵਾਂ। ਐਂਡ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.